ਸਤਿ ਸ਼੍ਰੀ ਅਕਾਲ ਜੀ। ਆਪਾਂ ਲੱਗੇ ਹਾਂ vlog ਦੀ ਸਟਾਰਟਿੰਗ ਕਰਨ। ਲਓ ਜੀ, ਆ ਥੱਲਿਓਂ ਨਿੱਕੇ ਵੀ ਦੋ, ਕਾਲਕੱਤਾ ਵੀ ਆ ਗਿਆ ਤੇ ਰੱਤਾ ਵੀ ਆ ਗਿਆ।
ਉਹ ਸਤਨਾਮ ਕਸਮ।
ਆ ਨਿੱਕੇ ਆ, ਹੁਣ ਜਾਲ 'ਚ ਵੀ ਪਾਉਣੇ ਆ ਕਬੂਤਰ। ਹੁਣ ਆਪਾਂ ਦੇਖਦੇ ਆ, ਉਹ ਬਲਕਰਨੇ ਦੇ ਕਬੂਤਰ ਉੱਡ ਰਹੇ ਆ। ਉਹ ਇੱਥੇ ਜੇ ਬਲਕਰਨੇ ਦਾ ਘਰ ਹੀ ਆ ਜਾਂ ਪੋਲੀ ਦੇ ਹੋਣੇ ਆ। ਫਿਰਦੇ ਆ ਚਾਰ ਪੰਜ ਉੱਡੇ। ਆਪਾਂ ਆ ਗਏ ਆ ਜੀ ਲਾਈਟ ਵੇਖਣ। ਜੇ ਲਾਈਟ ਹੋਈ ਫਿਰ ਸਰੋਂ ਨੂੰ ਪਾਣੀ ਛੱਡ ਦਿਆਂਗੇ। ਤੇ ਪਹਿਲਾਂ ਕਰਦੇ ਆ ਪਾਸੇ। ਬੱਚੇ ਆਪਣੇ ਬੈਠੇ ਆ ਤੇ ਆ ਬਗਲਾਂ ਵਾਲਾ ਉੱਡਿਆ ਫਿਰਦਾ ਇਕੱਲਾ। ਇਹ ਤੁਹਾਡੇ ਦੂਜੇ ਹੈ ਡਾਏ ਡੂਏ ਨਹੀਂਗੇ, ਆਪ ਹੀ ਮਾੜੇ ਮੋਟੇ ਗੇੜੇ ਮਾਰ ਕੇ ਬਹਿ ਜਾਂਦੇ ਆ। ਆਇਆ ਵੇ, ਲਾਈਟ ਵੇਖ ਲਗੇ, ਆਇਆ ਆਇਆ ਭੱਜ ਕੇ। ਲਓ ਬਾਈ ਮਿੱਤਰੋ, ਲਾਈਟ ਹੈ ਨੀ ਗੀ। ਲਾਈਟ ਹੁਣ ਸ਼ਾਮ ਨੂੰ ਵੇਖਾਂਗੇ, ਜੇ ਹੋਈ ਤਾਂ ਸ਼ਾਮ ਨੂੰ ਲਾ ਦਿਆਂਗੇ, ਨਹੀਂ ਫਿਰ ਸੁਬਾਹ ਦੇਖਣੀ ਪਊ ਵੀ ਲਾਈਟ ਦਾ ਟਾਈਮ ਹੋ ਗਿਆ ਚੇਂਜ। ਆਹ ਹਰੀਆਂ ਬਗਲਾਂ ਵਾਲਾ ਬੱਚਾ, ਹਰੀ ਗੁਲਾਬੀ ਬਗਲਾਂ ਵਾਲਾ ਕੱਲ੍ਹ ਵੀ ਕੱਢਿਆ ਸੀਗਾ ਤੇ ਭੱਜਿਆ ਜਿਹਾ ਕਾਹਤੋਂ ਫਿਰਦਾ, ਬੈਰੀ ਤਾਂ ਨਹੀਂ ਆ ਗਈ ਕਿਤੇ। ਲਓ ਬਾਈ ਮਿੱਤਰੋ, ਲਾਈਟ ਗਈ ਆ ਆ ਤੇ ਸਰੋਂ ਨੂੰ ਛੱਡੀਏ ਪਾਣੀ। ਤੇ ਪਾਣੀ ਛੱਡ ਕੇ ਇੱਧਰ ਫੱਟੀ ਆ, ਫੱਟੀ ਕੱਢ ਕੇ ਉਹ ਪਰਲੇ ਪਾਸੇ ਲਾਉਣੀ ਆ ਤੇ ਇੱਧਰੋਂ ਫੱਟੀ ਕੱਢ ਕੇ ਉਹ ਪਰਲੇ ਪਾਸੇ ਲਾ ਕੇ ਇੱਧਰ ਕਰਕੇ ਪਾਣੀ ਰਵਾਂ ਤੇ ਛੱਡਦੇ ਆ। ਲਓ ਬਾਈ ਜੀ, ਮੋਟਰ ਦਿੱਤੀ ਚਲਾ ਤੇ ਸਰੋਂ ਨੂੰ ਛੱਡਤਾ ਪਾਣੀ ਤੇ ਹੋ ਫਿਰਦਾ ਚੜ੍ਹਤਾ ਏ, ਆ ਫਿਰਦਾ ਆ ਫਿਰਦਾ ਚੜ੍ਹਤ ਸਿੰਘ। ਤੇ ਪਾਣੀ ਛੱਡਤਾ ਬਾਈ ਆਪਾਂ, ਇੱਧਰੋਂ ਹੀ ਮੂੰਹਾਂ ਕਰਤਾ, ਉੱਧਰੋਂ ਵੀ ਕਰਤਾ, ਚਾਰ ਚੁਫੇਰਿਓਂ ਉੱਥੇ ਬੰਨ ਮਾਰਤਾ।
ਜਾਂ ਪੱਠੇ ਵੱਢ ਜਾ ਕੇ। ਆ ਬੈਠੇ ਨੂੰ ਪੱਠੇ ਵੱਢਣ ਨੂੰ ਆ ਪੱਕੀ ਜੀ ਜਮੀ ਆ, ਮੈਂ ਕਿਹਾ ਮੁੜ ਕੇ ਫੁੱਟਣਾ ਨਹੀਂ ਇਹਨੇ, ਇਹ ਵੱਢ ਦੇ। ਮੈਂ ਮੋਟਰ ਚੱਲੀ ਜਾਂਦੀ ਆ, ਪਾਣੀ ਸਰੋਂ ਨਹੀਂ ਛੱਡਿਆ ਪਿਆ। ਆਹ ਬੰਦੇ ਦੇ ਨੱਕ ਚੋਂ ਖੂਨ ਆਉਣ ਲੱਗ ਪਿਆ, ਪਤਾ ਨਹੀਂ ਕਾਹਤੋਂ। ਚਲੋ ਆਹ ਜਮੀ ਵੱਢਣੀ ਆ ਪੱਕੜ ਜੀ, ਇਹ ਵੱਢ ਕੇ ਤੇ ਨਿਬੇੜਦੇ ਆ ਕੰਮ ਤੇ ਪੱਠੇ ਵੱਢਦੇ ਆ। ਕੁਛ ਪਏ ਆ, ਕੁਛ ਪੰਡ ਡੂਢ ਪੰਡ ਇੱਥੋਂ ਵੱਢ ਲੈਨੇ, ਚੱਲ ਡੰਗਾ ਲੈ ਜੂਗਾ। ਲਓ ਜੀ ਭਾਈ, ਪੱਠੇ ਕੁਤਰ ਲਿਆ ਤੇ ਤੂੜੀ ਪਾਈ ਪਈ ਆ, ਤੇ ਚੱਲ ਕੇ ਰਲਾਈਏ। ਖੜੇ ਝਾਕੀ ਜਾਂਦੇ ਪਸ਼ੂਆਂ ਨੂੰ, ਕਿੱਲੇ ਵੀ ਕੱਲ੍ਹ ਨੂੰ ਗੱਡ ਗਏ ਸ਼ਾਮੇ। ਤੇ ਚਲੋ ਲੋ ਬਾਈ ਜੀ, ਆਪਾਂ ਕਬੂਤਰ ਕਬੂਤਰ ਅੱਡ ਕਰਨ ਲੱਗ ਪਏ ਆ। ਇਹਦੇ ਚੋਂ ਵੀ ਜਿਹੜੇ ਜਿਹੜੇ ਕਬੂਤਰ ਨਹੀਂ ਗਏ ਸੀਗੇ ਕਰ ਲਏ। ਉਹ ਵੀ ਪੱਠੀ ਆ, ਉਹ ਇੱਕ ਦਾ ਸ਼ੱਕ ਆ ਉਹ ਲਾਲ ਚਿੱਟਕਾਂ ਵਾਲੇ ਦਾ, ਚਲੋ ਲੱਗ ਜੂਗਾ ਪਤਾ, ਕੋਈ ਗੱਲ ਨਹੀਂ। ਕਬੂਤਰੀਆਂ ਇੱਥੇ ਇਹਦੇ ਜਾਲ 'ਚ ਕਬੂਤਰੀਆਂ ਛੱਡਤੀਆਂ ਇੱਥੇ ਆ, ਸਾਰੀਆਂ ਕਬੂਤਰੀਆਂ ਹੀ ਆ। ਕੋਈ ਭਲੇ ਇੱਕ ਅੱਧਾ ਕਬੂਤਰ ਹੋਵੇ ਤਾਂ ਬੇਸ਼ੱਕ ਨਹੀਂ, ਇਹ ਸਾਰੀਆਂ ਕਬੂਤਰੀਆਂ ਹੀ ਆ। ਲਓ ਬਾਈ ਜੀ, ਇਹਦੇ 'ਚ ਸਾਰੇ ਕਬੂਤਰ ਆ,
ਭੈਣ ਚੋਦ ਪੈ ਗਿਆ ਯਾਰ। ਹਟ ਜਾ ਓਏ।
ਕਬੂਤਰ ਆ ਸਾਰੇ ਬਾਈ ਜੀ। ਹੁਣ ਇਹਦੀ ਛਾਂਟਾਂ ਛਟਾਈ ਰਹਿ ਗਈ ਕਰਨ ਵਾਲੀ, ਕਿਉਂਕਿ ਉਹ ਖੁੱਡਾ ਜੋ ਇੱਕ ਬੱਚਾ ਛੋਟਾ ਜਿਹਾ ਪਰਲੇ ਖੁੱਡੇ 'ਚ, ਤੇ ਇਹ ਸਾਰੇ ਛਾਂਟਾ ਛਟਾਈ ਕਰਕੇ ਇਹਦੇ 'ਚ ਜਿਹੜੇ ਕਬੂਤਰ ਉਹ ਕੱਢ ਕੇ ਤੇ ਛੱਡ ਦਿਆਂਗੇ। ਲਓ ਬਾਈ ਮਿੱਤਰੋ, ਬੱਚੇ ਲਾਲ ਚੱਲੀਏ ਥੱਲੇ ਤੇ ਜੋਤ ਇੱਧਰ ਬੈਠਾ, ਲਾਈਏ ਇਹਨਾਂ ਨੂੰ ਥੱਲੇ ਤੇ ਲੈ ਕੇ ਚੱਲੀਏ। ਮਿੱਤਰੋ ਤਾੜ ਲਏ ਸਾਰੇ ਦੇ ਸਾਰੇ। ਬਾਈ ਜੀ ਦੋ ਖੁੱਡਿਆਂ 'ਚ ਅਦਲਾ ਬਦਲੀ ਕਰਤੀ ਆਪਾਂ, ਇੱਕ ਤਾਂ ਇਹਦੇ 'ਚੋਂ ਕਰਤੀ ਤੇ ਇੱਕ ਆ ਸਾਹਮਣੇ ਖੁੱਡੇ 'ਚੋਂ ਕਰਤੀ ਇਸ 'ਚੋਂ, ਇੱਕ ਆਹ ਖੁੱਡੇ 'ਚੋਂ ਕਰਤੀ ਅਦਲਾ ਬਦਲੀ, ਤੇ ਆਹ ਖੁੱਡਾ ਰਹਿ ਗਿਆ ਅਦਲਾ ਬਦਲੀ ਕਰਨ ਵਾਲਾ। ਤੇ ਥੱਲੜ ਦੇ ਖੁੱਡੇ 'ਚ ਇੱਕ ਜੋੜੀ ਰਹਿ ਗਈ, ਆਹ ਖੁੱਡੇ 'ਚ ਇੱਕ ਜੋੜੀ ਰਹਿ ਗਈ, ਇਹਦੇ 'ਚ ਆਹ ਬੈਠੀ ਜਿਹੜੀ ਸਾਹਮਣੇ, ਇਹ ਇੱਕ ਜੋੜੀ ਰਹਿ ਗਈ, ਕਿਉਂਕਿ ਇਹਦਾ ਬੱਚਾ ਨਿੱਕਾ ਆਹ ਬੈਠਾ। ਜਦੋਂ ਇਹ ਬੱਚਾ ਪਲ ਗਿਆ ਤੇ ਫੇਰ ਆਪਾਂ ਇਹਦੇ 'ਚ ਵੀ ਬੱਚੇ। ਲਓ ਜੀ, ਇਹਦੇ 'ਚ ਇਕੱਲੇ ਕਬੂਤਰ ਆ ਗਏ ਬਾਈ, ਆਹ ਸਾਰੇ ਕਬੂਤਰ ਆ ਖੁੱਡੇ 'ਚ।
ਆਹ ਖੁੱਡੇ 'ਚ ਦੋ ਜੋੜੀਆਂ ਇਹਦੇ 'ਚ, ਆਹ ਬੱਚਾ ਕੱਢੀ ਬੈਠੀ ਇੱਕ, ਤੇ ਆਹ ਅੰਡੇ ਸ਼ਾਇਦ ਖਰਾਬ ਹੈ, ਇੱਕ ਮੈਨੂੰ ਸਹੀ ਲੱਗਦਾ ਸੀ, ਉਹ ਵੀ ਵੇਖਾਂਗੇ, ਨਹੀਂ ਇਹ ਵੱਡੇ ਖੁੱਡਿਆਂ 'ਚ ਛੱਡ ਕੇ ਇਹਨਾਂ ਨੂੰ ਤੇ ਇੱਥੇ ਵੀ। ਚਲੋ ਠੀਕ ਆ ਬਾਈ ਜੀ, ਆਪਾਂ ਕਰਨ ਲੱਗੇ ਆ vlog ਦੀ ਸਮਾਪਤੀ ਤੇ ਮਿਲਦੇ ਆ ਤੁਹਾਨੂੰ ਅਗਲੇ vlog 'ਚ। ਤੇ ਮੇਰਾ ਵੀ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਤੇ ਭੁੱਲ ਚੁੱਕ ਦੀ ਖਿਮਾ ਤੇ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਆਪਾਂ ਇੱਕ ਤਾੜਦਿਆਂ ਤੋਂ ਉੱਡ ਗਿਆ ਸੀ ਬੱਚਾ, ਉਹੀ ਹਰੀਆਂ ਲਾਲ ਬਗਲਾਂ ਵਾਲਾ ਫਿਰਦਾ, ਇਹ ਰਹਿ ਗਿਆ ਇਕੱਲਾ ਤਾੜਨ ਵਾਲਾ।